ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਗਰੁੱਪ ਵਾਲਿਆਂ ਨੂੰ, ਜਿਹੜੇ ਵੀ ਬੰਦੇ ਐਡ ਗਰੁੱਪ ਦੇ ਵਿੱਚ। ਤੇ ਕੰਮ ਵਾਲੀ ਵੀਡੀਓ ਲੈ ਕੇ ਆਏ ਇੱਕ ਤੁਹਾਡੇ ਲਈ, ਠੀਕ ਹੈ ਜੀ। ਕੰਮ ਹੈਗਾ, ਪਹਿਲਾਂ ਵੀਡੀਓ ਪੂਰੀ ਧਿਆਨ ਨਾਲ ਸੁਣ ਲਿਓ ਤੇ ਉਹੀ ਬੰਦੇ ਜਾਂ ਕੁੜੀ ਹੈ ਨਾ ਮੈਸੇਜ ਕਰਿਓ ਜਿਹੜੀ ਰਿਕੁਆਇਰਮੈਂਟ ਕੰਮ ਦੇ ਹਿਸਾਬ ਨਾਲ ਹੋਊਗੀ, ਠੀਕ ਹੈ ਜੀ। ਕੰਮ ਹੈਗਾ ਇਹ ਰੇਜੋ ਮਿਲੀਆ ਏਰੀਏ ਦੇ ਵਿੱਚ, ਠੀਕ ਹੈ ਜੀ। ਉਹਨਾਂ ਨੂੰ ਦੋ ਬੰਦੇ ਚਾਹੀਦੇ ਤੇ ਇੱਕ ਉਹਨਾਂ ਕੋਲ ਬੰਦਾ ਪੂਰਾ ਹੋ ਗਿਆ। ਲਾਵਾ ਪਿਆਤੀ ਦਾ ਕੰਮ ਤਾਂ ਉੱਥੇ ਰੈਸਟੋਰੈਂਟ ਦੇ ਵਿੱਚ ਉਹਨਾਂ ਦੇ, ਉੱਥੇ ਉਹਨਾਂ ਨੂੰ ਮੁੰਡਾ ਮਿਲ ਗਿਆ, ਚਲੋ ਠੀਕ ਹੈ ਜੀ। ਹੁਣ ਇੱਕ ਕੁੜੀ ਚਾਹੀਦੀ ਹੈ, ਕੁੜੀ ਚਾਹੀਦੀ ਜਿੱਦਾਂ ਉਹਨਾਂ ਦੀ ਇੰਡੀਅਨ ਸ਼ੋਪ ਹੈ, ਜਿੱਦਾਂ ਸ਼ੋਪ ਆਪਣੀ ਆਹ ਸਮਾਨ ਵਾਲੀ, ਘਰ ਦੇ ਖਾਣੇ ਪੀਣੇ ਵਾਲੇ ਜੋ ਵੀ ਹੈ ਨਾ, ਦਾਲਾਂ ਚੀਨੀ ਜੋ ਵੀ, ਜਿੱਥੋਂ ਆਟਾ ਮਿਲਦਾ, ਜੋ ਵੀ ਇੰਡੀਅਨ ਸ਼ੋਪ ਆ, ਉੱਥੇ ਬੋਲੀ ਆਉਂਦੀ ਹੋਵੇ, ਠੀਕ ਹੈ ਜੀ। ਉੱਥੇ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਪੇਪਰ ਹੋਵੇ ਸਾਲ ਵਾਲੀ ਸੰਜੋਰਨੋ, ਠੀਕ ਹੈ ਜੀ, ਜਿਹਨੂੰ ਸੰਜੋਰਨੋ ਕਹਿੰਦੇ ਪ੍ਰੋਪਰ, ਉਹ ਹੋਵੇ ਅਤੇ ਰੇਜੋ ਮਿਲੀਆ ਏਰੀਏ ਦੇ ਵਿੱਚ ਜਿਹੜੇ ਬੰਦੇ ਨੇੜੇ ਤੇੜੇ ਵਾਲੇ ਆ, ਉਹੀ ਮੈਸੇਜ ਕਰਿਓ ਜਿਨ੍ਹਾਂ ਕੋਲ ਸਾਲ ਵਾਲੀ ਸੰਜੋਰਨੋ ਹੈ, ਠੀਕ ਹੈ ਜੀ, ਜਾਂ ਉਹ ਏਰੀਏ ਦੇ ਬੰਦੇ ਜਿਹੜੇ, ਠੀਕ ਹੈ। ਜੇ ਤੁਸੀਂ ਉਹ ਏਰੀਏ 'ਚ ਨਹੀਂ ਕਿ ਤੁਹਾਨੂੰ ਲੱਗਦਾ ਵੀ ਕੋਈ ਉਹ ਏਰੀਏ ਦੇ ਵਿੱਚ ਹੈਗਾ ਏ, ਤਾਂ ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਅਗਲੇ ਦੇ ਨਾਲ, ਠੀਕ ਹੈ। ਉਹ ਮੈਨੂੰ ਮੇਰਾ ਨੰਬਰ ਦੇ ਦਿਓ, ਨੰਬਰ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਅਤੇ ਇੱਕ ਕੁੜੀ ਚਾਹੀਦੀ ਹੈ ਜਿੱਦਾਂ ਬਾਰ 'ਤੇ, ਠੀਕ ਹੈ ਜੀ, ਉਹ ਵੀ ਉੱਧਰ ਹੀ ਰੇਜੋ ਮਿਲੀ ਏਰੀਏ ਦੇ ਵਿੱਚ। ਪਰ ਜਿਹੜਾ ਜ਼ਿਆਦਾ ਜ਼ਰੂਰੀ ਹੈ ਇਹ ਹੈਗਾ ਇਹ ਇੰਡੀਅਨ ਸ਼ੋਪ 'ਤੇ ਜਿਹੜੀ, ਠੀਕ ਹੈ ਜੀ। ਰਿਹਾਇਸ਼ ਵਿੱਚ ਹੋਊਗੀ, ਰਿਹਾਇਸ਼ ਕਰਵਾ ਦੇਣਗੇ ਉਹ। ਮੇਰੀ ਹੁਣੇ ਉਹਨਾਂ ਨਾਲ ਗੱਲ ਹੋ ਕੇ ਹਟੀ ਹੈ ਫੋਨ 'ਤੇ। ਅਤੇ ਬਾਕੀ ਜਿਨ੍ਹਾਂ ਦੀ ਰਿਕੁਆਇਰਮੈਂਟ ਪੂਰੀ ਹੈ, ਬੋਲੀ ਆਉਂਦੀ ਹੋਵੇ, ਇਹ ਨਹੀਂ ਵੀ ਤੁਸੀਂ ਹਾਂ ਜਾਂ ਜਿਹਨੇ ਕੰਮ ਕਰਿਆ ਵਾ ਹੋਵੇ ਪਹਿਲਾਂ, ਜਿੱਦਾਂ ਇੰਡੀਅਨ ਸ਼ੋਪਾਂ 'ਤੇ ਕਈ ਬੰਦੇ ਆ ਜਾਂ ਕੋਈ ਲੇਡੀਜ਼ ਕੁੜੀ ਹੈ ਹੈ ਨਾ, ਜਿਹਨੂੰ ਵੀ ਹੋਵੇ ਕੰਮ ਦੀ ਲੋੜ, ਜਿਹੜੇ ਨੂੰ ਹਰੇਕ ਨੂੰ ਹੈ ਤਕਰੀਬਨ ਕੰਮ ਦੀ ਲੋੜ, ਕੋਸ਼ਿਸ਼ ਕਰਿਓ ਵੀ ਉਹੀ ਬੰਦੇ ਕੰਟੈਕਟ ਕਰਿਓ। ਇੱਕ ਬੰਦੇ ਦੀ ਲੋੜ ਹੈ ਸਿਰਫ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਠੀਕ ਹੈ ਜੀ। ਅਤੇ ਵੀਡੀਓ ਸ਼ੇਅਰ ਕਰਿਓ ਜਿੱਥੋਂ ਹੋ ਸਕਦਾ ਕਿਸੇ ਨੂੰ ਮਦਦ ਮਿਲਦੀ ਹੈ ਨਾ। ਅਤੇ ਧੰਨਵਾਦ ਬਾਈ ਸਾਰਿਆਂ ਦਾ। ਜਿਹੜੇ ਬੰਦੇ ਚੈਨਲ ਪਰ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦੱਬ ਦਿਓ। ਘੰਟੀ ਵਾਲੇ ਬਟਨ ਦਾ ਇਹ ਫਾਇਦਾ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ ਵੀਡੀਓ ਦਾ ਨਾਲ ਦੀ ਨਾਲ, ਠੀਕ ਹੈ ਜੀ। ਧੰਨਵਾਦ ਬਾਈ ਸਾਰਿਆਂ ਦਾ।